ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਭ ਤੋਂ ਪਹਿਲਾਂ ਸਵਾਗਤ ਹੈ ਤੁਹਾਡਾ ਸਾਡੇ YouTube channel ਅੱਤ ਕਬੱਡੀ ਦੇ ਵਿੱਚ। ਅੱਜ ਆਪਾਂ ਮਸ਼ਹੂਰ ਕਬੱਡੀ ਰੇਡਰ ਜੀਵਨ ਮਾਣੂੰਕੇ ਦੀ ਕਹਾਣੀ ਲੈ ਕੇ ਆਏ ਹਾਂ, ਜਿਨ੍ਹਾਂ ਨੂੰ ਬੁਲਾਰੇ ਕਬੱਡੀ ਦਾ ਅਜੂਬਾ ਕਹਿ ਕੇ ਵੀ ਬੁਲਾਉਂਦੇ ਨੇ। ਇਹ ਹਲਕੇ ਤੇ ਪਤਲੇ ਜਿਹੇ ਸਰੀਰ ਦਾ ਮਾਲਕ ਜੀਵਨ ਭਾਰੇ ਭਾਰੇ ਜਾਫੀਆਂ ਤੋਂ ਵੀ ਨਹੀਂ ਰੁਕਦਾ। ਇਸੇ ਕਰਕੇ ਇਸ ਖਿਡਾਰੀ ਨੇ ਲੋਕਾਂ ਦੇ ਦਿਲਾਂ ਦੇ ਅੰਦਰ ਜਗ੍ਹਾ ਬਣਾਈ। ਲੋਕ ਜੀਵਨ ਦੀ ਖੇਡ ਨੂੰ ਪਿਆਰ ਕਰਦੇ ਨੇ। ਅੱਜ ਦੀ ਇਸ ਵੀਡੀਓ ਵਿੱਚ ਆਪਾਂ ਜੀਵਨ ਦੇ ਅਸਲ ਨਾਂ ਬਾਰੇ, ਉਹਨਾਂ ਦੇ ਉਸਤਾਦ ਬਾਰੇ, ਉਹਨਾਂ ਦੇ ਇਨਾਮਾਂ ਬਾਰੇ ਤੇ ਖੁਰਾਕ ਬਾਰੇ ਗੱਲਬਾਤ ਕਰਾਂਗੇ ਤੇ ਨਾਲ ਹੀ ਉਹਨਾਂ ਨੇ ਕਬੱਡੀ ਕਦੋਂ ਤੇ ਕਿਵੇਂ ਖੇਡਣੀ ਸ਼ੁਰੂ ਕੀਤੀ, ਇਹ ਸਾਰੀ ਜਾਣਕਾਰੀ ਤੁਹਾਨੂੰ ਅਸੀਂ ਦੇਵਾਂਗੇ। ਸੋ ਵੀਡੀਓ ਸ਼ੁਰੂ ਹੋਣ ਤੋਂ ਪਹਿਲਾਂ ਚਲਦੀ ਚਲਦੀ ਵੀਡੀਓ ਨੂੰ ਲਾਈਕ ਕਰਨ ਦੇ ਨਾਲ ਨਾਲ ਸਾਡੇ YouTube channel ਅੱਤ ਕਬੱਡੀ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਹੁਣ ਕਰਦੇ ਹਾਂ ਵੀਡੀਓ ਸ਼ੁਰੂ। ਸੋ ਸਭ ਤੋਂ ਪਹਿਲਾਂ ਜੀਵਨ ਮਾਣੂੰਕੇ ਦਾ ਜਨਮ ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ ਦੇ ਪਿੰਡ ਮਾਣੂੰਕੇ ਗਿੱਲਾਂ ਦੇ ਵਿੱਚ ਹੋਇਆ। ਮਾਣੂੰਕੇ ਗਿੱਲਾਂ ਜੀਵਨ ਦਾ ਨਾਨਕਾ ਪਿੰਡ ਹੈ। ਇਹਨਾਂ ਦੇ ਪਰਿਵਾਰ ਵਾਲਿਆਂ ਨੇ ਇਹਨਾਂ ਦਾ ਨਾਂ ਗੁਰਜੀਵਨ ਸਿੰਘ ਰੱਖਿਆ। ਇਹਨਾਂ ਦੇ ਪਿਤਾ ਦਾ ਨਾਂ ਸਰਦਾਰ ਨਿਰਮਲ ਸਿੰਘ ਹੈ ਤੇ ਮਾਤਾ ਦਾ ਨਾਂ ਪਰਮਜੀਤ ਕੌਰ ਹੈ। ਜੀਵਨ ਦੇ ਨਾਨਾ ਜੀ ਨੂੰ ਵੀ ਕਬੱਡੀ ਨਾਲ ਬਹੁਤ ਪਿਆਰ ਸੀ। ਉਹਨਾਂ ਨੇ ਜੀਵਨ ਨੂੰ ਪੱਕੇ ਤੌਰ ਤੇ ਆਪਣੇ ਕੋਲ ਰੱਖ ਲਿਆ। ਜਦੋਂ ਆਲੇ ਦੁਆਲੇ ਕਬੱਡੀ ਦੇ ਟੂਰਨਾਮੈਂਟ ਹੋਣੇ ਤਾਂ ਉਹ ਜੀਵਨ ਨੂੰ ਉੱਥੇ ਲੈ ਕੇ ਜਾਂਦੇ ਰਹੇ, ਕਿਉਂਕਿ ਉਹਨਾਂ ਦੇ ਨਾਨਾ ਜੀ ਜੀਵਨ ਨੂੰ ਕਬੱਡੀ ਖੇਡ 'ਚ ਹੀ ਪਾਉਣਾ ਚਾਹੁੰਦੇ ਸੀ। ਇਸੇ ਕਰਕੇ ਜੀਵਨ ਸਕੂਲ 'ਚ ਪੜ੍ਹਦਿਆਂ ਨੈਸ਼ਨਲ ਸਟਾਈਲ ਕਬੱਡੀ ਵੀ ਖੇਡਦਾ ਰਿਹਾ। ਇਹਨਾਂ ਨੇ ਆਪਣੀ ਅੱਠਵੀਂ ਤੱਕ ਦੀ ਪੜ੍ਹਾਈ ਆਪਣੇ ਪਿੰਡ ਦੇ ਸਰਕਾਰੀ ਸਕੂਲ 'ਚ ਕੀਤੀ। ਉਹਨਾਂ ਦਿਨਾਂ 'ਚ ਜੀਵਨ ਮਾਸਟਰ ਦੇਵਰਾਜ ਕੋਲੋਂ ਨੈਸ਼ਨਲ ਸਟਾਈਲ ਕਬੱਡੀ ਸਿੱਖਦੇ ਰਹੇ। ਉਸ ਤੋਂ ਬਾਅਦ ਉਹਨਾਂ ਨੇ ਆਪਣੀ ਨੌਵੀਂ ਕਲਾਸ ਪਿੰਡ ਬੱਧਨੀ ਕਲਾਂ ਦੇ ਸਰਕਾਰੀ ਸਕੂਲ ਤੋਂ ਕੀਤੀ। ਉੱਥੇ ਉਹ ਡੀਪੀ ਮਾਸਟਰ ਸਾਧੂ ਸਿੰਘ ਦੇ ਕੋਲ ਕਬੱਡੀ ਦੇ ਦਾਅ ਪੇਚ ਸਿੱਖਦੇ ਰਹੇ। ਉਸ ਤੋਂ ਬਾਅਦ ਜੀਵਨ ਮਾਣੂੰਕੇ ਨੇ ਦਸਵੀਂ, ਗਿਆਰ੍ਹਵੀਂ, ਬਾਰ੍ਹਵੀਂ ਫੇਰ ਆਪਣੇ ਪਿੰਡ ਮਾਣੂੰਕੇ ਗਿੱਲਾਂ ਤੋਂ ਹੀ ਪੂਰੀ ਕੀਤੀ। ਤੁਹਾਨੂੰ ਦੱਸ ਦਈਏ ਕਿ ਜੀਵਨ ਨੇ ਸਾਲ ਦੋ ਹਜ਼ਾਰ ਦਸ ਤੋਂ ਸਰਕਲ ਸਟਾਈਲ ਕਬੱਡੀ ਖੇਡਣੀ ਸ਼ੁਰੂ ਕਰ ਦਿੱਤੀ। ਇਹਨਾਂ ਨੇ ਪੈਂਤੀ ਕਿਲੋ ਭਾਰ ਤੋਂ ਖੇਡਣਾ ਸ਼ੁਰੂ ਕੀਤਾ। ਦੋ ਚਾਰ ਮੈਚ ਪੈਂਤੀ ਕਿਲੋ ਭਾਰ ਵਰਗ ਦੇ ਖੇਡਣ ਤੋਂ ਬਾਅਦ ਇਹ ਬਿਆਲੀ ਕਿਲੋ ਭਾਰ ਵਰਗ 'ਚ ਖੇਡਦੇ ਰਹੇ। ਉਸ ਤੋਂ ਬਾਅਦ ਇਹ ਪਚਵੰਜਾ ਕਿਲੋ ਤੇ ਸੱਤਰ ਕਿਲੋ ਭਾਰ ਦੀਆਂ ਟੀਮਾਂ 'ਚ ਖੇਡਦੇ ਰਹੇ। ਸਾਲ ਦੋ ਹਜ਼ਾਰ ਗਿਆਰਾਂ ਬਾਰਾਂ ਤੋਂ ਜੀਵਨ ਨੇ ਓਪਨ ਅਕੈਡਮੀਆਂ ਵੱਲੋਂ ਖੇਡਣਾ ਸ਼ੁਰੂ ਕਰ ਦਿੱਤਾ। ਜੀਵਨ ਆਜ਼ਾਦ ਕਬੱਡੀ ਕਲੱਬ ਐਡਮਿੰਟਨ ਘੱਲ ਕਲਾਂ ਵੱਲੋਂ ਵਧੀਆ ਤੇ ਸ਼ਾਨਦਾਰ ਕਬੱਡੀ ਖੇਡੇ। ਸਾਲ ਦੋ ਹਜ਼ਾਰ ਚੌਦਾਂ ਵਿੱਚ ਇਹਨਾਂ ਨੂੰ ਪਹਿਲੀ ਵਾਰ ਇੰਗਲੈਂਡ ਜਾ ਕੇ ਕਬੱਡੀ ਖੇਡਣ ਦਾ ਮੌਕਾ ਮਿਲਿਆ। ਇੰਗਲੈਂਡ ਦੀ ਹੀ ਟੀਮ ਵੱਲੋਂ ਜੀਵਨ ਨੂੰ ਕੈਨੇਡਾ 'ਚ ਟੋਰਾਂਟੋ ਦਾ ਕਬੱਡੀ ਕੱਪ ਖੇਡਣ ਦਾ ਮੌਕਾ ਮਿਲਿਆ। ਸਾਲ ਦੋ ਹਜ਼ਾਰ ਪੰਦਰਾਂ 'ਚ ਇਹਨਾਂ ਨੇ ਅਮਰੀਕਾ ਦੇ ਵਿੱਚ ਵਧੀਆ ਕਬੱਡੀ ਖੇਡੀ। ਉਸ ਤੋਂ ਬਾਅਦ ਇਹ ਦੁਬਈ 'ਚ ਵੀ ਕਬੱਡੀ ਖੇਡ ਚੁੱਕੇ ਨੇ। ਸੋ ਇੱਦਾਂ ਜੀਵਨ ਨੇ ਬਾਹਰਲੇ ਮੁਲਕਾਂ 'ਚ ਵੀ ਆਪਣੀ ਖੇਡ ਦਾ ਲੋਹਾ ਮਨਵਾਇਆ ਤੇ ਟੌਪ ਦੀ ਕਬੱਡੀ ਖੇਡੀ। ਜੇ ਇਹਨਾਂ ਦੇ ਇਨਾਮਾਂ ਬਾਰੇ ਗੱਲ ਕਰੀਏ ਤਾਂ ਜੀਵਨ ਹੁਣ ਤੱਕ ਕਈ ਮੋਟਰਸਾਈਕਲ, ਕੱਪ, ਐਲ ਸੀ ਡੀਆਂ ਤੇ ਨਗਦ ਇਨਾਮ ਜਿੱਤ ਚੁੱਕਾ ਹੈ। ਸੱਤਰ ਕਿਲੋ ਭਾਰ ਦੀ ਟੀਮ 'ਚ ਖੇਡਦਿਆਂ ਜੀਵਨ ਪਿੰਡ ਜਲਾਲ ਬਠਿੰਡਾ ਕਬੱਡੀ ਕੱਪ ਤੋਂ ਪਹਿਲੀ ਵਾਰ ਬੈਸਟ ਰੇਡਰ ਨਿਕਲਿਆ। ਉਸ ਤੋਂ ਬਾਅਦ ਇਹਨਾਂ ਨੇ ਕੋਟ ਭਾਈਆ ਤੋਂ ਬੈਸਟ ਰੇਡਰ ਰਹਿ ਕੇ ਘੋੜਾ ਜਿੱਤਿਆ ਸੀ। ਤੁਹਾਨੂੰ ਦੱਸ ਦਈਏ ਕਿ ਜੀਵਨ ਨੇ ਢੰਡਾ ਕਬੱਡੀ ਕੱਪ ਦੋ ਹਜ਼ਾਰ ਸਤਾਰਾਂ ਦੇ ਟੂਰਨਾਮੈਂਟ ਦੇ ਵਿੱਚ ਸਾਢੇ ਪੰਜ ਲੱਖ ਦੀਆਂ ਤਿੰਨ ਰੇਡਾਂ ਪਾਈਆਂ ਤੇ ਸਾਢੇ ਪੰਜ ਲੱਖ ਰੁਪਇਆ ਜਿੱਤਿਆ, ਜੋ ਕਿ ਉਹਨਾਂ ਦਿਨਾਂ 'ਚ ਇੱਕ ਬਹੁਤ ਵੱਡਾ ਰਿਕਾਰਡ ਰਿਹਾ। ਆਉਣ ਵਾਲੀ ਵੀਹ ਮਾਰਚ ਦੋ ਹਜ਼ਾਰ ਪੱਚੀ ਨੂੰ ਜਲਾਲ ਬਠਿੰਡਾ ਕਬੱਡੀ ਕੱਪ ਤੇ ਜੀਵਨ ਮਾਣੂੰਕੇ ਦਾ ਸਕੋਰਪੀਓ ਗੱਡੀ ਨਾਲ ਵਿਸ਼ੇਸ਼ ਸਨਮਾਨ ਕੀਤਾ ਜਾਵੇਗਾ। ਹੁਣ ਜੇ ਜੀਵਨ ਦੀ ਪ੍ਰੈਕਟਿਸ ਦੀ ਗੱਲ ਕਰੀਏ ਤਾਂ ਜੀਵਨ ਨੇ ਇੱਕ ਇੰਟਰਵਿਊ ਦੇ ਵਿੱਚ ਦੱਸਿਆ ਕਿ ਉਹ ਸਕੂਲ 'ਚ ਖੇਡਦਿਆਂ ਹੀ ਨੈਸ਼ਨਲ ਸਟਾਈਲ ਕਬੱਡੀ ਸਿੱਖਦੇ ਰਹੇ।
ਪਰ ਹੁਣ ਉਹ ਕਬੱਡੀ ਖੇਡਣ ਲਈ ਕੋਈ ਮਿਹਨਤ ਜਾਂ ਪ੍ਰੈਕਟਿਸ ਨਹੀਂ ਕਰਦੇ, ਬਸ ਸਿੱਧੇ ਹੀ ਗਰਾਊਂਡ 'ਚ ਤਕੜੇ ਹੋ ਕੇ ਬਿਨਾਂ ਡਰੇ ਰੇਡਾਂ ਪਾਉਂਦੇ ਨੇ। ਖੁਰਾਕ 'ਚ ਇਹਨਾਂ ਨੇ ਦੱਸਿਆ ਕਿ ਮੈਂ ਘਰ ਦੀ ਆਮ ਦਾਲ ਰੋਟੀ ਖਾਂਦਾ ਤੇ ਦੁੱਧ ਵਗੈਰਾ ਹੀ ਪੀਂਦਾ ਹਾਂ। ਜੇ ਜੀਵਨ ਦੇ ਵਿਆਹ ਬਾਰੇ ਗੱਲ ਕਰੀਏ ਤਾਂ ਫਿਲਹਾਲ ਇਹਨਾਂ ਦਾ ਵਿਆਹ ਅਜੇ ਨਹੀਂ ਹੋਇਆ। ਇਹਨਾਂ ਦੀ ਉਮਰ ਸਾਲ ਦੋ ਹਜ਼ਾਰ ਪੱਚੀ ਦੇ ਹਿਸਾਬ ਨਾਲ ਅਠਾਈ ਸਾਲ ਦੇ ਲਗਭਗ ਹੋ ਚੁੱਕੀ ਹੈ। ਇਹਨਾਂ ਦੀ ਹਾਈਟ ਪੰਜ ਫੁੱਟ ਨੌਂ ਇੰਚ ਦੇ ਆਸ-ਪਾਸ ਹੈ। ਇਹਨਾਂ ਦੇ ਸਰੀਰ ਦਾ ਭਾਰ ਪਚੱਤਰ ਕਿਲੋ ਦੇ ਲਗਭਗ ਹੈ। ਜੀਵਨ ਮਾਣੂੰਕੇ ਨੂੰ ਰੇਡਰਾਂ ਦੇ ਵਿੱਚੋਂ ਦੁੱਲਾ ਸੁਰਖਪੁਰੀਆ ਰੇਡਰ ਪਸੰਦ ਹੈ ਤੇ ਜਾਫੀਆਂ ਦੇ ਵਿੱਚੋਂ ਇਹਨਾਂ ਨੂੰ ਸੁੱਖਾ ਭੰਡਾਲ ਜਾਫੀ ਪਸੰਦ ਹੈ। ਤੁਹਾਨੂੰ ਜੀਵਨ ਦੀ ਖੇਡ ਕਿਵੇਂ ਲੱਗਦੀ ਹੈ, ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸੋ। ਜੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਆਪਣੇ ਦੋਸਤਾਂ ਮਿੱਤਰਾਂ ਦੇ ਨਾਲ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਓ। ਇਹੋ ਜਿਹੀਆਂ ਹੋਰ ਵੀਡੀਓਜ਼ ਦੇਖਣ ਦੇ ਲਈ ਸਾਡੇ YouTube channel ਅੱਤ ਕਬੱਡੀ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਹੁਣ ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ, ਉਦੋਂ ਤੱਕ ਰੱਬ ਰਾਖਾ।